ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਲੱਗੇ ਆਂ ਦਾਲ ਬਣਾਉਣ ਕੁੱਜੇ ਦੇ ਵਿੱਚ। ਆ ਦੇਖੋ ਜੀ, ਹਰੀ ਮੂੰਗੀ ਤੇ ਛੋਲਿਆਂ ਦੀ ਦਾਲ। ਤੇ ਪਾਣੀ ਆਪਣਾ ਗਰਮ ਹੋ ਗਿਆ ਤੇ ਆਪਾਂ ਵਿੱਚ ਪਾ ਦਿੰਨੇ ਆ ਦਾਲ। ਆਪਾਂ 2-3 ਘੰਟੇ ਪਹਿਲਾਂ ਭਿਉਂ ਕੇ ਰੱਖਤੀ ਸੀਗੀ, ਕਿਉਂਕਿ ਭਿੱਜੀ ਹੋਈ ਦਾਲ ਜਲਦੀ ਬਣ ਜਾਂਦੀ ਆ। ਤੇ ਵੈਸੇ ਵੀ ਜਿਹੜਾ ਕੋਈ ਪਾਲਿਸ਼ ਵਗੈਰਾ ਵੱਜੀ ਹੁੰਦੀ ਆ, ਉਹ ਵੀ ਫਿਰ ਦੋ ਤਿੰਨ ਵਾਰੀ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਉਹ ਵੀ ਲਹਿ ਜਾਂਦੀ ਆ, ਕਿਉਂਕਿ ਅੱਜ ਕੱਲ ਹਰ ਚੀਜ਼ ਦੇ ਵਿੱਚ ਤਾਂ ਕੈਮੀਕਲ ਆ। ਹੁਣ ਆਪਾਂ ਪਾਣੀ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਪਾ ਦਿੰਨੇ ਇਹਦੇ ਵਿੱਚ ਦਾਲ। ਇਹ ਹਰੀ ਮੂੰਗੀ ਤੇ ਦਲੇ ਛੋਲਿਆਂ ਦੀ ਦਾਲ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਕੁੱਜੇ ਦੇ ਵਿੱਚ। ਜ਼ਰੂਰ ਬਣਾਇਆ ਕਰੋ, ਕਿਉਂਕਿ ਕੁੱਜੇ ਦੀ ਬਣੀ ਹੋਈ ਚੀਜ਼ ਨਾ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਆਪਣੇ ਬਜ਼ੁਰਗ ਬਣਾਉਂਦੇ ਰਹੇ ਆ ਕੁੱਜਿਆਂ ਦੇ ਵਿੱਚ ਦਾਲਾਂ, ਸਬਜ਼ੀਆਂ, ਦੁੱਧ ਵੀ ਹਾਰਿਆਂ ਦੇ ਵਿੱਚ ਧਰਨਾ। ਤੇ ਆਪਾਂ ਕੋਸ਼ਿਸ਼ ਕਰ ਰਹੇ ਆ ਕਿ ਹੌਲੀ ਹੌਲੀ ਆਪਣੇ ਜਿਵੇਂ ਪੁਰਾਣੇ ਬਜ਼ੁਰਗ ਕਰਦੇ ਰਹੇ ਆ ਤੇ ਆਪਾਂ ਉਦਾਂ ਹੀ ਕਰੀਏ, ਕਿਉਂਕਿ ਅੱਜ ਦੇ ਟਾਈਮ ਵਿੱਚ ਇਹ ਹੈਗਾ ਹੈ ਕਿ ਬਹੁਤ ਜ਼ਿਆਦਾ ਬਿਮਾਰੀਆਂ ਬਹੁਤ ਜ਼ਿਆਦਾ ਲੱਗ ਚੁੱਕੀਆਂ ਏ। ਹਰ ਘਰੇ ਬਿਮਾਰ ਕੋਈ ਨਾ ਕੋਈ, ਪਹਿਲੀ ਗੱਲ ਤਾਂ ਸਾਰੇ ਜੀ ਬਿਮਾਰ ਆ, ਤੇ ਨਹੀਂ ਤਾਂ ਫਿਰ ਇੱਕ ਦੋ ਤਾਂ ਘਰੇ ਮਰੀਜ਼ ਹੈਗੇ ਹੀ ਆ ਜਿਨ੍ਹਾਂ ਦੀ ਨਾ ਪਰਮਾਨੈਂਟ ਦਵਾਈ ਚੱਲਦੀ ਰਹਿੰਦੀ ਆ। ਤੇ ਇੱਕ ਐਲੂਮੀਨੀਅਮ ਦੇ ਜਿਹੜੇ ਭਾਂਡੇ ਹੁੰਦੇ ਆ, ਉਹਨਾਂ ਤੋਂ ਕਿਰਪਾ ਕਰਕੇ ਪਰਹੇਜ਼ ਕਰਿਆ ਕਰੋ। ਤੇ ਇਹ ਵਾਲੇ ਜਿਹੜੇ ਮਿੱਟੀ ਦੇ ਭਾਂਡੇ ਆ, ਇਹਨਾਂ ਦੇ ਵਿੱਚ ਬਹੁਤ ਹੀ ਹੈਲਦੀ, ਆਪਣੇ ਸਿਹਤ ਵਾਸਤੇ ਵੀ ਬਹੁਤ ਚੰਗੀ ਚੀਜ਼ ਹੈ ਇਹ, ਬਹੁਤ ਵਧੀਆ। ਤੇ ਟੇਸਟ ਵੀ ਇਹਦਾ ਇੰਨਾ ਜ਼ਿਆਦਾ ਵਧੀਆ ਹੈ ਨਾ ਕਿ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਈ ਨਾ, ਤੇ ਫਿਰ ਤੁਸੀਂ ਇਹ ਜਿਹੜੀ ਵੈਸੇ ਆਪਾਂ ਘਰੇ ਬਣਾਵਾਂਗੇ ਨਾ ਪਤੀਲੇ ਜਾਂ ਕੁੱਕਰ ਵਾਲੀ ਦਾਲ ਨੂੰ ਤੁਹਾਡਾ ਮਨ ਨਹੀਂ ਕਰਨਾ ਕਿ ਆਪਾਂ ਉਹ ਬਣਾ ਕੇ ਖਾ ਲਈਏ। ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਵੈਸੇ ਵੀ ਵਧੀਆ ਲੱਗਦਾ ਹੈ ਨੈਚੁਰਲ ਚੀਜ਼ ਜਿਹਦੇ ਨੇਚਰ ਦੇ ਨਾਲ ਜੁੜ ਕੇ ਰਹਿਣਾ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਏ। ਤੇ ਮੈਂ ਇਦਾਂ ਦੀਆਂ ਕੋਸ਼ਿਸ਼ਾਂ ਕਰਦੀ ਰਹਿੰਦੀ ਹੁੰਦੀ ਆ। ਇਹ ਨੀ ਗਾ ਵੀ ਘਰੇ ਸਿਲੰਡਰ ਦੇ ਤਾਂ ਆਪਣੇ ਸਾਰਿਆਂ ਦੇ ਹੁੰਦੇ ਹੀ ਆ, ਪਰ ਆਏ ਥੋੜੀ ਜਿਹੀ ਕੋਸ਼ਿਸ਼ ਹੀ ਆ। ਚਲੋ ਕੋਸ਼ਿਸ਼ ਤਾਂ ਜ਼ਰੂਰ ਆਪਾਂ ਨੂੰ ਕਰਨੀ ਪੈਂਦੀ ਹੈ, ਥੋੜੀ ਮਿਹਨਤ ਲੱਗਦੀ ਹੈ ਇਹਦੇ ਤੇ, ਤੇ ਪਰ ਬਹੁਤ ਵਧੀਆ ਤੇ ਇੱਕ ਮਨ ਨੂੰ ਸਕੂਨ ਜਿਹਾ ਮਿਲਦਾ ਏ ਜਦੋਂ ਏਦਾਂ ਚੁੱਲ੍ਹੇ ਤੇ ਬਣਾ ਕੇ ਰੋਟੀ ਜਾਂ ਦਾਲ ਬਣਾ ਕੇ ਖਾਈਦੀ ਆ ਤੇ ਬਹੁਤ ਵਧੀਆ ਲੱਗਦਾ ਏ।
ਤੇ ਇੱਕ ਤਾਂ ਪਲੀਜ਼ ਕੁੱਕਰ ਬੰਦ ਕਰੋ। ਕੁੱਕਰ ਦੀ ਬਣੀ ਹੋਈ ਚੀਜ਼ ਆਪਾਂ ਜਿਹੜੀ ਖਾ ਲਈ ਨਾ, ਉਹ ਇੱਕ ਜ਼ਹਿਰ ਬਰਾਬਰ ਹੀ ਹੁੰਦੀ ਆ। ਤੇ ਆਪਾਂ ਜਲਦੀ ਦੇ ਚੱਕਰ ਦੇ ਵਿੱਚ ਆਪਦੀ ਸਿਹਤ ਦੇ ਨਾਲ ਹੀ ਖਿਲਵਾੜ ਕਰਦੇ ਆ, ਨਾਲੇ ਆਪਦੇ ਪਰਿਵਾਰ ਦੀ। ਤੇ ਇਹ ਹੈ ਕਿ ਕੁੱਕਰ ਬੰਦ ਕਰੋ ਪਲੀਜ਼। ਤੇ ਇਦਾਂ ਕੁੱਜਿਆਂ ਦੇ ਵਿੱਚ ਜਾਂ ਕੜਾਹੀਆਂ, ਪਿੱਤਲ ਦੀ ਕੜਾਹੀ ਵਰਤੋ ਜਾਂ ਲੋਹੇ ਦੀ ਕੜਾਹੀ ਹੋਵੇ, ਤੇ ਉਹ ਆਪਣੀ ਸਿਹਤ ਵਾਸਤੇ ਤਾਂ ਚਲੋ ਚੰਗੀ ਚੀਜ਼ ਹੈਗੀ ਆ ਨਾ। ਇਹਨਾਂ ਦੇ ਵਿੱਚ ਟਾਈਮ ਜ਼ਰੂਰ ਲੱਗ ਜਾਂਦਾ ਕਿ ਚੁੱਲ੍ਹੇ ਤੇ ਵੈਸੇ ਆਪਾਂ ਧਰਤੀ ਟਾਈਮ ਕੋਈ ਖਾਸ ਵੀ ਨਹੀਂ ਲੱਗੂਗਾ, ਇਹ ਨਹੀਂ ਕਿ ਬਹੁਤ ਜ਼ਿਆਦਾ ਟਾਈਮ ਲੱਗੂਗਾ। ਅੱਜ ਕੱਲ੍ਹ ਤਾਂ ਕਾਹਲੀਆਂ ਨੇ ਦੁਨੀਆ ਮਾਰ ਰੱਖੀ ਹੈ ਕਿ ਛੇਤੀ ਛੇਤੀ, ਹਰ ਕੰਮ ਛੇਤੀ ਛੇਤੀ। ਤੇ ਉਹ ਆ ਕੁੱਕਰ ਦੇ ਵਿੱਚ ਆਪਾਂ ਜਦੋਂ ਦਾਲ ਧਰਤੀ, ਸਬਜ਼ੀ ਬਣਾ ਲਈ, ਉਹਦੇ ਸਾਰੇ ਤੱਤ ਖਤਮ ਹੋ ਜਾਂਦੇ ਆ। ਤੇ ਇਹ ਕੁੱਜੇ ਵਾਲੀ ਜਿਹੜੀ ਆਪਾਂ ਖਾ ਲਈ, ਇਹ ਬਹੁਤ ਹੈਲਦੀ ਚੀਜ਼ ਹੈ, ਆਪਣੀ ਸਿਹਤ ਵਾਸਤੇ ਬਹੁਤ ਹੀ ਚੰਗੀ ਚੀਜ਼ ਹੈ। ਇਹ ਮਿੱਟੀ ਹੈ, ਇਹਨੇ ਹੌਲੀ ਹੌਲੀ ਤਪਣਾ ਤੇ ਇੱਕ ਵਾਰੀ ਜਦੋਂ ਇਹ ਤਪ ਗਿਆ ਆਹ ਵਾਲਾ ਕੁੱਜਾ ਆਪਣਾ, ਤੇ ਇਹ ਫਿਰ ਇਹਨੇ ਰਿੱਝ ਹੌਲੀ ਹੌਲੀ ਰਿੱਝ ਰਿੱਝ ਕੇ ਦਾਲ ਬਣੂਗੀ। ਤੇ ਦਾਲ ਤੁਸੀਂ ਇੱਕ ਵਾਰੀ ਕੁੱਜੇ ਵਾਲੀ ਖਾ ਲਈ ਨਾ, ਤੇ ਫਿਰ ਤੁਹਾਨੂੰ ਹੋਰ ਕੋਈ ਦਾਲ ਪਸੰਦ ਨਹੀਂ ਆਉਣੀ। ਫਿਰ ਤੁਸੀਂ ਐਂ ਕਹੋਗੇ ਕਿ ਨਹੀਂ, ਹੋਰ ਨਹੀਂ ਕੋਈ ਵੀ ਆਪਾਂ ਦਾਲ, ਬਸ ਕੁੱਜੇ 'ਚ ਹੀ ਬਣਾਓ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਨਾਲੇ ਹੈਲਦੀ ਆਪਣੇ ਵਾਸਤੇ। ਆਪਾਂ ਨੂੰ ਹੋਰ ਕੀ ਚਾਹੀਦਾ ਏ? ਆਂਹਦੇ ਹੁੰਦੇ ਸਿਹਤ ਤੰਦਰੁਸਤ ਹੈਗੀ ਆ ਤੇ ਸਭ ਕੁਝ ਹੀ ਵਧੀਆ ਏ, ਕਿਉਂਕਿ ਮੇਨ ਤਾਂ ਸਿਹਤ ਹੀ ਜ਼ਰੂਰੀ ਆ, ਬਾਕੀ ਦੇ ਕੰਮ ਤਾਂ ਬਾਅਦ ਵਿੱਚ ਆ। ਪਹਿਲਾਂ ਆਪਾਂ ਨੂੰ ਆਪਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਏ। ਤੇ ਆਪਾਂ ਆਂਹਦੇ ਹੁੰਦੇ ਨਵੇਂ ਫੈਸ਼ਨਾਂ ਦੇ ਵਿੱਚ ਪੈ ਕੇ ਬਹੁਤ ਸਾਰੀਆਂ ਬਿਮਾਰੀਆਂ ਲਾ ਲਈਆਂ। ਪਹਿਲਾਂ ਦੇਖ ਲਓ ਕਿ ਮੈਨੂੰ ਲੱਗਦਾ ਹੈ ਕਿ 20-25 ਸਾਲ ਪਹਿਲਾਂ ਕਿਸੇ ਨੂੰ ਕੋਈ ਬਿਮਾਰੀ ਨਹੀਂ ਸੀ ਹੁੰਦੀ, ਤੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਜੇ ਦੇਖੀਏ ਤੇ ਇੰਨੀ ਤੇਜ਼ ਰਫ਼ਤਾਰ ਨਾਲ ਬਿਮਾਰੀਆਂ ਵਧੀ ਜਾ ਰਹੀਆਂ, ਵਧੀ ਜਾ ਰਹੀਆਂ। ਉਹਨਾਂ ਟਾਈਮਾਂ ਦੇ ਵਿੱਚ ਕੀ ਹੁੰਦਾ ਸੀ, ਲੋਕੀ ਸਿੰਪਲ ਲਾਈਫ ਜਿਉਂਦੇ ਸੀ। ਕਿ ਬਸ ਆਪਾਂ ਇਹ ਸੋਚਦੇ ਹਾਂ ਕਿ ਆਪਾਂ ਹਾਈ ਫਾਈ ਲੱਗੀਏ ਪੂਰੇ ਸਾਰੇ ਕੰਮ। ਪਿੰਡਾਂ ਵਾਲਿਆਂ ਨੇ ਵੀ ਹੁਣ ਇਦਾਂ ਕਰ ਲਏ, ਸ਼ਹਿਰਾਂ ਵਾਲਿਆਂ ਵਾਂਗੂ ਹੋ ਗਏ ਸਾਰੇ। ਤੇ ਕੋਸ਼ਿਸ਼ ਕਰੋ, ਇਹ ਆਹ ਵਾਲੇ ਕੰਮ ਕਰਕੇ ਇਹਨਾਂ ਨਾਲ ਬਹੁਤ ਨਿੱਘ ਜਿਹਾ ਮਿਲਦਾ ਏ, ਕਿ ਇਹਦਾ ਕਿ ਬਹੁਤ ਵਧੀਆ ਲੱਗਦਾ ਏ। ਤੇ ਪਲੀਜ਼ ਜ਼ਰੂਰ ਕਰਕੇ ਦੇਖੋ। ਜੇ ਚੁੱਲ੍ਹਾ ਰੋਜ਼ ਨਹੀਂ ਘਰੇ ਮਚਾਉਣਾ, ਹਫ਼ਤੇ ਵਿੱਚ ਦੀ ਦੋ ਤਿੰਨ ਵਾਰੀ ਤਾਂ ਚੁੱਲ੍ਹਾ ਮਚਾਉਣਾ ਚਾਹੀਦਾ ਏ। ਵੈਸੇ ਵੀ ਸਿਆਣੇ ਕਹਿੰਦੇ ਹੁੰਦੇ ਸੀ, ਜਿਨ੍ਹਾਂ ਦੇ ਘਰੇ ਚੁੱਲ੍ਹਾ, ਆਹ ਵਾਲਾ ਚੁੱਲ੍ਹਾ ਤਪਾਉਂਦੇ ਆ ਨਾ ਜਿਹੜੇ ਲੋਕੀ, ਉਹਨਾਂ ਦੇ ਬਰਕਤ ਹੁੰਦੀ ਹੈ ਘਰੇ। ਤੇ ਜ਼ਰੂਰ ਚੁੱਲ੍ਹਾ ਤਪਾਇਆ ਕਰੋ। ਜੇ ਰੋਜ਼ ਨਹੀਂ, ਚਲੋ ਰੋਜ਼ ਤਾਂ ਆਪਾਂ ਕਹਿੰਦੇ ਅੱਜ ਕੱਲ੍ਹ ਲੋਕ ਬਿਜ਼ੀ ਜ਼ਿਆਦਾ ਹੈਗੇ ਆ, ਕਈ ਲੇਡੀਜ਼ ਆ ਜੌਬ ਕਰਦੀਆਂ ਹਨਾ, ਕੰਮ ਕਰਦੀਆਂ, ਉਹਨਾਂ ਕੋਲੇ ਨਹੀਂ ਟਾਈਮ ਹੁੰਦਾ। ਤੇ ਚਲੋ ਜਿਹੜੇ ਜੌਬ ਕਰਦੇ ਆ, ਉਹ ਸੰਡੇ ਫ੍ਰੀ ਹੁੰਦਾ ਏ, ਸੰਡੇ ਨੂੰ ਦਾਲ ਧਰ ਦਿੱਤੀ ਤੇ ਬਹੁਤ ਜ਼ਿਆਦਾ, ਨਾਲੇ ਤਾਂ ਸਾਰਾ ਪਰਿਵਾਰ ਬੈਠ ਕੇ ਇੱਥੇ ਸਰਦੀ ਦੇ ਵਿੱਚ ਕਹਿੰਦੇ ਆਪਾਂ ਅੱਗ ਸੇਕਾਂਗੇ ਤੇ ਇੰਨਾ ਹੋ ਜਾਂਦਾ ਕਿ ਚਲੋ ਫੈਮਿਲੀ ਦੇ ਨਾਲ ਟਾਈਮ ਮਿਲ ਜਾਂਦਾ ਏ। ਵੈਸੇ ਸਾਰੇ ਅੱਜ ਕੱਲ੍ਹ ਟਾਈਮ ਐਸਾ ਹੋਇਆ ਪਿਆ ਬੱਚਿਆਂ ਦਾ, ਉਦੋਂ ਦੇਖ ਲਓ ਉਹ ਫੋਨਾਂ ਤੇ ਬਿਜ਼ੀ ਹੋ ਜਾਂਦੇ, ਅੰਦਰਾਂ 'ਚ ਵੜ ਜਾਂਦੇ ਆ ਤੇ ਚੁੱਲ੍ਹੇ ਤੇ ਬਹਿ ਜਾਂਦੇ ਸਾਰੇ। ਜਿਵੇਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਸਾਰੇ ਚੁੱਲ੍ਹੇ ਤੇ ਬਹਿ ਕੇ ਗੱਲਾਂ ਬਾਤਾਂ ਕਰਦੇ ਸੀਗੇ ਤੇ ਬਹੁਤ ਵਧੀਆ ਲੱਗਦਾ ਸੀਗਾ। ਉਹ ਪਹਿਲੇ ਸਮੇਂ ਤਾਂ ਚਲੋ ਨਹੀਂ ਆ ਸਕਦੇ ਵਾਪਸ, ਪਰ ਆਪਾਂ ਛੋਟੀ ਜਿਹੀ ਕੋਸ਼ਿਸ਼ ਕਰ ਸਕਦੇ ਹਾਂ ਕਿ ਆਪਾਂ ਪਹਿਲਾਂ ਵਾਂਗੂ ਰਹਿਣ ਸਹਿਣ ਉੱਦਾਂ ਕਰੀਏ ਆਪਣਾ। ਤੇ ਚਲੋ ਜੀ, ਆਪਣਾ ਲਸਣ ਛਿੱਲਿਆ ਗਿਆ ਤੇ ਆਪਾਂ ਧੋ ਕੇ ਤੇ ਇਹਨੂੰ ਸਿੱਟ ਦਿੰਨੇ ਆ ਵਿੱਚ, ਤੇ ਫਿਰ ਆਪਾਂ ਪਾ ਦਿੰਨੇ ਨੂਣ ਮਿਰਚਾਂ ਵੀ ਦਿਖਾਉਣੇ ਆ ਤੁਹਾਨੂੰ। ਤੇ ਬਸ ਜ਼ਿਆਦਾ ਕੋਈ ਟਾਈਮ ਨਹੀਂ ਲੱਗਦਾ ਹੁੰਦਾ, ਅੱਗ ਮੱਚੀ ਜਾਵੇ ਤਾਂ ਦਾਲ ਤਾਂ ਵਹਿੰਦੇ ਹੀ ਬਣ ਜਾਂਦੀ ਹੈ। ਸਿੱਟ ਦਿੰਨੇ ਲਸਣ ਇਹਦੇ ਵਿੱਚ ਤੇ ਦਾਲ ਆਪਣੀ ਰਿੱਝ ਰਹੀ ਹੈ ਤੇ ਆਪਾਂ ਨੂਣ ਮਿਰਚਾਂ ਪਾ ਦਿੰਨੇ ਹਾਂ ਹੁਣ ਇਹਦੇ ਵਿੱਚ, ਤੇ ਇਹ ਬਸ ਫਿਰ ਰਿੱਝਦੀ ਰਹੂਗੀ। ਇਹਨੂੰ ਘੰਟਾ ਡੇਢ ਘੰਟਾ ਚੁੱਲ੍ਹੇ ਤੇ ਰਿੰਨੀ ਜਾਵਾਂਗੇ। ਚਲੋ ਜੀ, ਆਪਾਂ ਲੱਗੇ ਨੂਣ ਮਿਰਚਾਂ ਪਾਉਣਾ। ਇੱਕ ਚਮਚਾ ਆਪਾਂ ਮਿਰਚਾਂ ਦਾ ਲੈ ਲਿਆ ਤੇ ਚਮਚਾ ਆਪਾਂ ਨੂਣ ਦਾ ਪਾਤਾ, ਨਮਕ ਦਾ, ਤੇ ਅੱਧਾ ਚਮਚਾ ਹਲਦੀ ਦਾ। ਆਪਾਂ ਬਸ ਦਾਲ ਦੇ ਹਿਸਾਬ ਨਾਲ, ਕਿਉਂਕਿ ਆਪਣੀ ਦਾਲ ਆਪਦੇ ਪਰਿਵਾਰ ਦੇ ਹਿਸਾਬ ਨਾਲ, ਜੇ ਜ਼ਿਆਦਾ ਬਣਾਉਣੀ ਆ ਤਾਂ ਫਿਰ ਉਸ ਹਿਸਾਬ ਨਾਲ ਨੂਣ ਮਿਰਚਾਂ। ਤੇ ਆਹ ਆਪਾਂ ਪਾ ਦਿੰਨੇ ਇਹਦੇ ਵਿੱਚ। ਚਲੋ ਜੀ, ਆਪਾਂ ਦੋ ਪਿਆਜ਼ ਲਏ ਤੇ ਦੋ ਟਮਾਟਰ ਲੈ ਲਏ। ਤੇ ਪਿਆਜ਼ ਆਪਾਂ ਕੱਟ ਲੈਨੇ ਆ ਬਰੀਕ ਬਰੀਕ, ਤੇ ਟਮਾਟਰ ਤਾਂ ਆਪਾਂ ਬੀਜ ਕੱਢ ਲਏ ਇਹਦੇ ਵਿੱਚੋਂ, ਤੇ ਆਪਾਂ ਇਦਾਂ ਹੀ ਪਾ ਦਾਂਗੇ ਲੰਬੇ ਲੰਬੇ ਕੱਟ ਕੇ, ਬਰੀਕ ਨਹੀਂ ਕੱਟਦੇ, ਫਿਰ ਉਹ ਨਾ ਉੱਪਰੋਂ ਆਹ ਛਿਲਕਾ ਐ ਲਹਿ ਜੂਗਾ, ਕਿਉਂਕਿ ਸਾਨੂੰ ਵਧੀਆ ਨਹੀਂ ਲੱਗਦਾ ਜਿਹੜਾ ਆਹ ਵਾਲਾ ਛਿਲਕਾ ਹੁੰਦਾ, ਸਕਿਨ ਜਿਹੀ ਇਹਦੀ। ਤੇ ਆਪਾਂ ਆਹ ਕੱਟ ਲੈਨੇ ਆ। ਚਲੋ ਜੀ, ਆਪਾਂ ਪਾ ਲਿਆ ਦੇਸੀ ਘਿਓ ਇਹਦੇ ਵਿੱਚ। ਦੇਸੀ ਘਿਓ ਦਾ ਤੜਕਾ ਲਾਵਾਂਗੇ ਆਪਾਂ। ਇਹਦੇ ਵਿੱਚ ਆਪਾਂ ਸੁੱਟ ਦਿੰਦੇ ਹਾਂ ਟਮਾਟਰ। ਟਮਾਟਰ ਸੁੱਟ ਤੇ। ਹੁਣ ਆਪਾਂ ਪਾ ਦਾਂਗੇ ਜੀਰਾ, ਛੋਟਾ ਚਮਚਾ। ਆਪਣੇ ਪਿਆਜ਼ ਭੁੱਜ ਰਹੇ ਆ। ਆਹ ਦੇਖੋ, ਤੜਕਾ ਹੋ ਗਈ ਤਿਆਰ ਤੇ ਉਧਰ ਆਪਣੀ ਦਾਲ ਬਣ ਰਹੀ ਹੈ।
ਹਾਂਜੀ, ਤੇ ਆਹ ਦੇਖੋ ਜੀ, ਅੱਧਾ ਘੰਟਾ ਹੋ ਗਿਆ ਆਪਾਂ ਨੂੰ ਦਾਲ ਧਰੀ ਨੂੰ, ਤੇ ਆਹ ਦੇਖੋ ਜੀ, ਇੰਨੀ ਗਲ ਚੁੱਕੀ ਹੈ ਦਾਲ, ਤੇ ਅੱਧਾ ਘੰਟਾ ਹੀ ਇਹਦੇ ਤੇ ਹੋਰ ਲੱਗ ਜੂਗਾ। ਆਹ ਦੇਖੋ ਜੀ, ਦਾਲ ਆਪਣੀ ਬਣ ਕੇ ਤਿਆਰ ਆ, ਤੇ ਆਹ ਦੇਖੋ, ਬਹੁਤ ਟੇਸਟੀ ਬਣੀ ਹੈ। ਆਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਸਰਵ ਕਰਕੇ। ਚੌਲਾਂ ਨਾਲ ਖਾ ਲਓ ਇਹਨੂੰ ਤੁਸੀਂ, ਰੋਟੀ ਦੇ ਨਾਲ ਖਾ ਲਓ, ਪਰੌਂਠੇ ਨਾਲ ਖਾ ਲਓ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਟੇਸਟੀ।
Yummy. Guys, yummy.
ਚਲੋ ਜੀ, ਆਪਣੀ ਦਾਲ ਬਣ ਕੇ ਰੈਡੀ ਆ। ਆ ਦੇਖੋ ਜੀ ਦਾਲ, ਤੇ ਆਪਾਂ ਲੱਗੇ ਆ ਖਾਣ, ਤੇ ਖਾ ਕੇ ਦੇਖਦੇ ਆ ਕਿਸ ਤਰ੍ਹਾਂ ਦੀ ਬਣੀ ਹੈ। ਵਾਹ, ਬਹੁਤ ਟੇਸਟੀ ਬਣੀ, ਬਹੁਤ ਜ਼ਿਆਦਾ। ਆਪਾਂ ਜਾਂਦੇ ਹਾਂ ਵੱਡੇ ਵੱਡੇ ਢਾਬਿਆਂ ਦੇ ਉੱਪਰ ਖਾਣ ਵਾਸਤੇ, ਤੇ ਇਹ ਵਾਲੀ ਬਣਾ ਕੇ ਦੇਖਿਓ ਤੁਸੀਂ, ਬਾਹਰ ਢਾਬਿਆਂ ਢੁੱਬਿਆਂ ਤੇ ਜਾਣਾ ਭੁੱਲ ਹੀ ਜਾਓਗੇ। ਬਹੁਤ ਟੇਸਟੀ, ਵੈਰੀ ਟੇਸਟੀ, ਬਹੁਤ ਬਹੁਤ ਜ਼ਿਆਦਾ ਸਵਾਦ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਪ੍ਰੈਸ ਕਰਿਓ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।